ਮੈਂ ਇਹੋ ਕਹਿਣਾ ਚਾਹਾਂਗੀ ਕਿ ਇਹ ਬਹੁਤ ਵਧੀਆ ਹੈਗੇ ਆ, ਬਾਕੀਆਂ ਨਾਲੋਂ ਬਹੁਤ ਵਧੀਆ ਕੰਮ ਕਰਨਗੇ, ਮੈਨੂੰ ਪੂਰੀ ਉਮੀਦ ਹੈਗੀ ਹੈ। ਤੇ ਅਸੀਂ ਆਪਣੇ ਸਾਰੇ ਇਲਾਕੇ ਦੇ ਜਿੰਨੇ ਵੀ ਨਿਵਾਸੀ ਆ, ਉਹਨਾਂ ਨੂੰ ਇਹੀਓ ਕਵਾਂਗੇ ਕਿ ਸਾਰੇ ਤੁਸੀਂ ਇਹਨਾਂ ਨੂੰ ਹੀ ਵੋਟ ਦਿਓ।
बढ़िया है, सर ने अच्छा काम करा है, लेकिन ये आगे जो गुंडागर्दी चल रही है वो हटाए दे तो अच्छा है।
हाँ हाँ। ਇਹ ਆ ਕਿੱਦਾਂ ਦੇ
ਵਧੀਆ ਲੱਗਾ, ਸਾਥ ਦੇਣਗੇ, ਸਭ ਦਾ ਸਪੋਰਟ ਕਰਨਗੇ ਜੀ, ਜਿਹੜਾ ਵੀ ਕੰਮ ਲੈ ਕੇ ਜਾਵਾਂਗੇ ਕਰਨਗੇ, ਬਹੁਤ ਵਧੀਆ।
ਕਿਸੇ ਨੇ ਕੋਈ ਕੰਮ ਨਹੀਂ ਕੀਤਾ ਇੱਥੇ। ਗੁੰਡਾਗਰਦੀ ਮਤਲਬ ਕਿ ਜਿੰਨੀ ਬਹੁਤ ਜ਼ਿਆਦਾ ਚੱਲਦੀ ਆ, ਨਸ਼ੇ ਦਾ ਦੌਰ ਬਹੁਤ ਆ ਮੈਮ ਇੱਥੇ, ਤੇ ਉਹਨੂੰ ਠੱਲ ਪਾਈ ਜਾਵੇ ਵੀ ਡਾਕਟਰ ਜਸਬੀਰ ਸਿੰਘ ਜੀ ਜਿਹੜੇ ਆ ਐਮਐਲਏ, ਬਹੁਤ ਵਧੀਆ ਕੰਮ ਕਰਦੇ ਆ।
ਹਾਂਜੀ। ਹਾਂ ਹਾਂ
ਅਹ ਮੈਂ ਉਹਨਾਂ ਨੂੰ ਕਾਲ ਕੀਤੀ, ਉਹਨਾਂ ਨੇ ਸਾਰਾ ਕੰਮ ਕਰਵਾਇਆ ਸਾਡਾ ਤੇ ਵਧੀਆ ਕੰਮ ਕਰ ਰਹੇ ਆ।
ਠੀਕ ਹੈ।
ਹਾਂਜੀ ਹਾਂਜੀ ਮੈਮ।
ਤੇ ਦੇਖੋ ਜੀ, ਲੋਕਾਂ ਦਾ ਵਿਸ਼ਵਾਸ ਜੋ ਵੀ ਆ, ਭਾਵੇਂ ਇਲਾਕੇ 'ਚ ਗੁੰਡਾਗਰਦੀ ਆ, ਜਿਸ ਤਰ੍ਹਾਂ ਮਰਜ਼ੀ ਆ, ਬਟ ਲੋਕਾਂ ਦਾ ਵਿਸ਼ਵਾਸ ਇਹ ਹੈਗਾ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਤੇ ਉਹ ਚਾਹੁੰਦੇ ਨੇ ਕਿ ਆਪ ਦਾ ਹੀ ਕਾਉਂਸਲਰ ਆਵੇ। ਤੇ ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰੇਖਾ ਕੁਮਾਰੀ ਹੈ।
ਹਾਂਜੀ ਹਾਂਜੀ। ਤੁਹਾਡਾ ਕੀ ਕਹਿਣਾ ਵਾ ਜਿਹੜੇ ਆ ਆਪਣਾ ਆਮ ਆਦਮੀ ਪਾਰਟੀ ਦੀ ਸਰਕਾਰ ਬਾਰੇ, ਜਿਹੜੇ ਕਾਉਂਸਲਰ ਉਮੀਦਵਾਰ ਖੜੇ ਨੇ, ਕੀ ਕਹਿਣਾ ਚਾਹੋਗੇ?
ਮੈਂ ਇਹੋ ਕਹਿਣਾ ਚਾਹਾਂਗੀ ਕਿ ਇਹ ਬਹੁਤ ਵਧੀਆ ਹੈਗੇ ਆ, ਬਾਕੀਆਂ ਨਾਲੋਂ ਬਹੁਤ ਵਧੀਆ ਕੰਮ ਕਰਨਗੇ, ਮੈਨੂੰ ਪੂਰੀ ਉਮੀਦ ਹੈਗੀ ਹੈ। ਤੇ ਅਸੀਂ ਆਪਣੇ ਸਾਰੇ ਇਲਾਕੇ ਦੇ ਜਿੰਨੇ ਵੀ ਨਿਵਾਸੀ ਆ, ਉਹਨਾਂ ਨੂੰ ਇਹੀਓ ਕਵਾਂਗੇ ਕਿ ਸਾਰੇ ਤੁਸੀਂ ਇਹਨਾਂ ਨੂੰ ਹੀ ਵੋਟ ਦਿਓ।
ਅੱਛਾ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਕੀ ਨਾਮ ਜੀ ਤੁਹਾ- ਤੇ ਤੁਹਾਡਾ ਕੀ ਕਹਿਣਾ ਜੀ ਇਹ ਤੁਸੀਂ ਇੱਧਰ ਇਹਨਾਂ ਦੀ ਮੀਟਿੰਗ ਚ ਆਏ ਜੇ, ਕਿੱਦਾਂ ਦੇ ਲੱਗੇ ਆ, ਕਿੱਦਾਂ ਦੇ
ਵਧੀਆ ਲੱਗਾ, ਸਾਥ ਦੇਣਗੇ, ਸਭ ਦਾ ਸਪੋਰਟ ਕਰਨਗੇ ਜੀ, ਜਿਹੜਾ ਵੀ ਕੰਮ ਲੈ ਕੇ ਜਾਵਾਂਗੇ ਕਰਨਗੇ, ਬਹੁਤ ਵਧੀਆ।
ਠੀਕ ਹੈ ਜੀ।
मेरा नाम साधना।
ਹਾਂਜੀ।
मैं कह रही बढ़िया है, सर ने अच्छा काम करा है, लेकिन ये आगे जो गुंडागर्दी चल रही है वो हटाए दे तो अच्छा है।
हाँ हाँ। ਠੀਕ ਹੈ।
बहुत बहुत धन्यवाद।
ਤੁਸੀਂ ਇਹਨਾਂ ਨੂੰ ਆਪਣੀਆਂ ਸਮੱਸਿਆਵਾਂ ਦੱਸੀਆਂ ਨੇ ਅੱਜ ਇੱਥੇ? ਹਾਂਜੀ, ਗੁੰਡਾਗਰਦੀ ਜਿਹੜੀ ਇਲਾਕੇ 'ਚ ਹੋ ਰਹੀ ਹੈ।
ये चोरी, म- मोबाइल छीन लिया, किसी का पर्स छीन लिया, तो ये गुंडागर्दी बंद होना चाहिए इधर।
ਹਾਂ ਹਾਂ ठीक-
हाँ जी, thank you.
ਤੁਸੀਂ ਕੀ किसको वोट डालोगे?
उनको डालेंगे।
इनको डालोगे?
हाँ जी।
ठीक है जी, ठीक है।